ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਭੈਣ ਭਰਾਵਾਂ ਨੂੰ ਜੀ। ਆਪਾਂ ਜੀ ਅੱਜ ਨਾ ਨਵੇਂ ਟੌਪਿਕ ਤੇ ਵੀਡੀਓ ਸ਼ੂਟ ਕਰਨ ਲੱਗੇ ਹਾਂ ਜੀ, ਤੇ ਟੌਪਿਕ ਦਾ ਨਾਮ ਹੈਗਾ ਜੀ ਮਸਟਾਈਟਸ, ਥਨੇਲਾ ਰੋਗ। ਤੇ ਇਹ ਬਹੁਤ ਜ਼ਿਆਦਾ ਖਤਰਨਾਕ ਬਿਮਾਰੀ ਹੈ ਜੀ। ਇਹਦੇ ਨਾ ਕਾਰਨ ਤੁਹਾਨੂੰ ਦੱਸਾਂਗੇ ਅੱਜ ਵੀ ਇਹਦੇ ਕੀ ਕੀ ਕਾਰਨ ਆ, ਆਪਾਂ ਇਹਨਾਂ ਤੋਂ ਕਿਵੇਂ ਬਚ ਸਕਦੇ ਆ, ਵੀ ਮਸਟਾਈਟਸ ਆਵੇ ਹੀ ਨਾ ਆਪਣੇ ਸ਼ੈੱਡ ਦੇ ਵਿੱਚ। ਤੇ ਉਦੋਂ ਆਪਾਂ ਜੇ ਪਹਿਲਾਂ ਆਪਾਂ ਕੁਝ ਚੀਜ਼ਾਂ ਦਾ ਧਿਆਨ ਰੱਖ ਲਈਏ, ਨਾਂ ਦਾ ਜਿਹੜਾ ਰੋਗ ਆ ਉਹ ਆਪਣੇ ਫਾਰਮ ਦੇ ਵਿੱਚ ਘੱਟ ਤੋਂ ਘੱਟ ਮੌਜੂਦ ਹੋਊਗਾ ਜੀ। ਇਹਦੇ ਨਾਲ ਕਈ ਕਾਰਨ ਹੁੰਦੇ ਆ ਜੀ ਮਸਟਾਈਟਸ ਦੇ। ਇਹਦੇ ਪਹਿਲਾ ਕਾਰਨ ਤਾਂ ਜੀ ਜਦੋਂ ਆਪਾਂ ਪਸ਼ੂ ਨੂੰ ਚੋਨੇ ਆ ਜੀ, ਤੇ ਪਸ਼ੂ ਨੂੰ ਚੋ ਕੇ ਜਦੋਂ ਪਸ਼ੂ ਨਾਲ ਦੀ ਨਾਲ ਬੈਠ ਜਾਂਦਾ, ਉਹ ਸਭ ਤੋਂ ਵੱਡਾ ਕਾਰਨ ਬਣ ਜਾਂਦਾ, ਕਿਉਂਕਿ ਪਸ਼ੂ ਦੇ ਜਿਹੜੇ ਥਣ ਆ ਉਹਦੇ ਸੁਰਾਖ ਆ ਜੀ, ਤੇ ਉਹ 15-20 ਮਿੰਟ ਖੁੱਲੇ ਰਹਿੰਦੇ ਆ ਜੀ, ਜਿਹਦੇ ਕਰਕੇ ਜਿਹੜੇ ਕੀਟਾਣੂ ਹੁੰਦੇ ਆ ਉਹ ਥਣਾਂ ਦੇ ਸੁਰਾਖ ਦੇ ਰਾਹੀਂ ਲੇਵੇ ਦੇ ਵਿੱਚ ਮੌਜੂਦ ਹੋ ਜਾਂਦੇ ਆ, ਜਿਹਦੇ ਕਰਕੇ ਮਸਟਾਈਟਸ ਦਾ ਰੋਗ ਦੀ ਸ਼ੁਰੂਆਤ ਹੁੰਦੀ ਆ। ਤੇ ਆਪਾਂ ਕੋਸ਼ਿਸ਼ ਕਰੀਏ ਵੀ ਜਦੋਂ ਆਪਾਂ ਪਸ਼ੂ ਗਾਵਾਂ ਚੋਨੇ ਆ, ਆਪਾਂ ਜਿੰਨੀ ਫੀਡ ਪਾਉਣੇ ਆ ਪਸ਼ੂਆਂ ਨੂੰ, ਜੇ ਆਪਾਂ ਮਤਲਬ ਵੀ ਅੱਧੀ ਫੀਡ ਪਹਿਲਾਂ ਪਾ ਦਈਏ ਤੇ ਚੋਣ ਤੋਂ ਬਾਅਦ ਅੱਧੀ ਫੀਡ ਪਾ ਦਈਏ, ਉਹਦੇ ਨਾਲ ਆਪਾਂ ਨੂੰ ਫਾਇਦਾ ਹੋ ਸਕਦਾ, ਕਿਉਂਕਿ ਪਸ਼ੂ ਲਾਲਚ ਲਾ ਕੇ ਅੱਧਾ ਘੰਟਾ 15-20 ਮਿੰਟ ਖੜਾ ਰਹਿੰਦਾ, ਪਸ਼ੂ ਛੇਤੀ ਬੈਠਦਾ ਨਹੀਂ। ਤੇ ਇਹਦੇ ਲਈ ਵੀ ਆਪਾਂ ਨੂੰ ਵਧੀਆ ਬੈਸਟ ਆਪਾਂ ਨੂੰ ਪਸ਼ੂ ਛੇਤੀ ਬੈਠੇ ਨਾ, ਹਨਾ, ਕੋਈ ਲਾਲਚ ਦੇਣਾ ਪੈਂਦਾ ਪਸ਼ੂਆਂ ਨੂੰ, ਕੋਈ ਵੀ ਲਾਲਚ ਦੇ ਦਿਓ। ਆਪਾਂ ਜੇ ਮੰਨ ਲਓ ਪਸ਼ੂਆਂ ਨੂੰ 2.5 ਕਿਲੋ 3 ਕਿਲੋ ਫੀਡ ਵੀ ਪਾਉਣੇ ਆ, ਤੇ ਆਪਾਂ 1.5 ਕਿਲੋ ਫੀਡ ਚੋਣ ਵੇਲੇ ਪਾ ਦਈਏ, 1.5 ਕਿਲੋ ਫੀਡ ਚੋਣ ਤੋਂ ਬਾਅਦ ਪਾ ਦਈਏ, ਵੀ ਪਸ਼ੂ ਆਪਣਾ ਛੇਤੀ ਬੈਠੇ ਨਾ। ਤੇ ਦੂਸਰਾ ਕਾਰਨ ਆ ਜੀ, ਜਿਵੇਂ ਰੱਖ ਕੇ ਵੀ ਆਪਾਂ ਇਸ ਤਰ੍ਹਾਂ ਦੀ ਨਾ ਕੋਈ ਵੀ ਚੀਜ਼ ਨਾ ਪਾਈਏ ਵੀ ਇਹ ਨਾ ਜਿਹਦੇ ਵਿੱਚ ਫੰਗਸ ਹੋਵੇ, ਕਿਉਂਕਿ ਦੂਸਰਾ ਕਾਰਨ ਇਹਦਾ ਮਸਟਾਈਟਸ ਹੋਣ ਦਾ ਫੰਗਸ ਹੀ ਹੈ ਜੀ। ਜਿਵੇਂ ਆਪਣੀ ਖੁਰਾਕ ਆ, ਆਪਣੀ ਖੁਰਾਕ ਦੀ ਹਨਾ ਧਿਆਨ ਰੱਖੋ ਵੀ ਉਸ ਜਗ੍ਹਾ ਤੇ ਤਾਂ ਨਹੀਂ ਕਿਤੇ ਪਈ ਵੀ ਜਿੱਥੇ ਕੋਈ ਮੀਂਹ ਆਵੇ, ਵਾਛੜ ਪਾਣੀ ਦੀ ਨਾ ਪਵੇ, ਕਿਉਂਕਿ ਜਦੋਂ ਕੋਈ ਮੀਂਹ ਮੂੰਹ ਦੀ ਵਾਛੜ ਪੈ ਜਾਂਦੀ ਆਪਣੇ ਖੁਰਾਕ ਦੇ ਗੱਟਿਆਂ ਤੇ ਜਾਂ ਆਪਣੀ ਖੁਰਾਕ ਭਿੱਜ ਜਾਂਦੀ ਆ, ਤੇ ਉਹਦੇ ਵਿੱਚ ਮਤਲਬ ਵੀ ਫੰਗਸ ਪੈਦਾ ਹੋ ਜਾਂਦੀ, ਉੱਲੀ ਲੱਗ ਜਾਂਦੀ ਆ ਉਹਨੂੰ ਖੁਰਾਕ ਨੂੰ, ਤੇ ਉਹਦੇ ਕਰਕੇ ਵੀ ਹਨਾ ਮਸਟਾਈਟਸ ਦਾ ਕਾਰਨ ਬਣ ਜਾਂਦਾ ਜੀ। ਤੇ ਤੀਸਰਾ ਕਾਰਨ ਹੈਗਾ ਜੀ ਇਹਦਾ, ਸੂਈਆਂ ਗਾਵਾਂ ਹੁੰਦੀਆਂ ਤੇ ਉਹਨਾਂ ਦੀ ਜੇਰ ਪੈਂਦੀ ਨਹੀਂ ਜਾਂ ਉਹਨਾਂ ਦੀ ਜੇਰ ਲੇਟ ਪੈਂਦੀ ਆ, ਤੇ ਉਹਦੇ ਕਰਕੇ ਜਿਹੜੀ ਬੱਚੇਦਾਨੀ ਚ ਇਨਫੈਕਸ਼ਨ ਹੁੰਦੀ ਆ, ਉਹ ਬਹੁਤ ਵੱਡਾ ਕਾਰਨ ਬਣਦੀ ਹੈ ਜੀ ਮਸਟਾਈਟਸ ਦੇ ਰੋਗ ਦਾ। ਤੇ ਆਪਾਂ ਨੂੰ ਇਹਨਾਂ ਕੁਝ ਜੇ ਆਪਾਂ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣ ਲੱਗ ਪਈਏ ਪਹਿਲਾਂ ਹੀ, ਤੇ ਆਪਣੇ ਪਸ਼ੂਆਂ ਨੂੰ ਮਸਟਾਈਟਸ ਹੋਣ ਦਾ ਕਾਰਨ ਹੀ ਨਹੀਂ ਬਣਦਾ ਕੋਈ ਵੀ। ਆਪਣੇ ਫਾਰਮ ਦੇ ਵਿੱਚ ਜੇ ਡਾਕਟਰ ਦਾ ਆਉਣਾ ਜਾਣਾ ਬਾਹਲਾ ਲੱਗਿਆ ਰਿਹਾ ਨਾ, ਤੇ ਉੱਥੇ ਮਤਲਬ ਵੀ ਘਾਟਾ ਪੈਂਦਾ ਹੀ ਪੈਂਦਾ ਆਪਾਂ ਨੂੰ ਪਸ਼ੂਆਂ ਦੇ। ਇਹ ਮਤਲਬ ਬਹੁਤ ਧਿਆਨਯੋਗ ਦੇਣ ਯੋਗ ਗੱਲਾਂ। ਜੇ ਆਪਾਂ ਪਸ਼ੂਆਂ ਨੂੰ ਚਾਰ ਪਾਉਣੇ ਆ, ਤੇ ਚਾਰ ਹੁਣ ਕਿਉਂ ਢਕਿਆ ਹੁੰਦਾ ਜੀ? ਆਪਾਂ ਉੱਤੇ ਲਿਫਾਫਾ ਦਿੰਨੇ ਆ, ਮਿੱਟੀ ਪਾਉਣੇ ਆ, ਪੂਰਾ ਉਹਨੂੰ ਪੈਕ ਕਰਕੇ ਰੱਖਦੇ ਆ। ਕਿਉਂ ਰੱਖਦੇ ਆ? ਕਿਉਂਕਿ ਉਹਦੇ ਵਿੱਚ ਹਵਾ ਨਾ ਐਂਟਰ ਹੋਵੇ, ਮੀਂਹ ਦਾ ਪਾਣੀ ਨਾ ਐਂਟਰ ਹੋਵੇ। ਕਿਉਂਕਿ ਜੇ ਉਹਦੇ ਤੇ ਮੀਂਹ ਪੈ ਜਾਊਗਾ, ਆਪਾਂ ਖੁੱਲ੍ਹਾ ਹੀ ਛੱਡਤਾ ਚਾਰ ਪਾ ਕੇ, ਤੇ ਅਚਾਨਕ ਮੀਂਹ ਆ ਗਿਆ ਜਾਂ ਹਵਾ ਵਿੱਚ ਕ੍ਰਾਸ ਹੋ ਗਈ, ਉਹਦੇ ਨਾਲ ਨਾ ਚਾਰ ਆਪਣਾ ਖਰਾਬ ਹੋ ਜਾਂਦਾ ਜੀ, ਉੱਲੀ ਪੈ ਜਾਂਦੀ ਹੈ, ਜਾਲਾ ਬਣ ਜਾਂਦਾ ਵਿੱਚ, ਤੇ ਉਹਦੇ ਉਹ ਫੰਗਸ ਬਣ ਜਾਂਦੀ, ਉਹ ਵੀ ਬਹੁਤ ਵੱਡਾ ਕਾਰਨ ਆ ਜੀ। ਆਪਾਂ ਕਈ ਵਾਰੀ ਲਾਲਚ ਕਰ ਜਾਂਦੇ, ਕੰਜੂਸੀ ਕਰ ਜਾਂਦੇ ਆ।
ਵੀ ਅਚਾਰ ਨੂੰ ਸੁਕਾ ਕੇ ਆਪਾਂ ਵਿੱਚੇ ਮਿਕਸ ਕਰ ਦਿੰਨੇ ਆ, ਹਨਾ। ਅਚਾਰ ਆਪਾਂ ਸੁਕਾ ਲੈਂਦੇ ਆ, ਵਿੱਚੇ ਰਲਾ ਦਿੰਨੇ ਆ ਅਚਾਰ। ਤੇ ਆਪਾਂ ਵੀ ਮਤਲਬ ਵੀ ਕਈ ਆਪਾਂ ਕਹਿ ਦਿੰਦੇ ਚਲ ਥੋੜਾ ਬਹੁਤਾ ਖਰਾਬ ਹੀ, ਕੁਛ ਨਹੀਂ ਹੁੰਦਾ, ਪਰ ਆਪਾਂ ਕਹਿ ਦਿੰਨੇ ਆ ਜੀ। ਤੇ ਪਰ ਆਪਣੇ ਪਸ਼ੂਆਂ ਨੂੰ ਇਹ ਚੀਜ਼ ਨਾਲ ਬਹੁਤ ਨੁਕਸਾਨ ਹੁੰਦਾ। ਤੇ ਮਸਟੈਟਸ ਦੇ ਨਾ ਮਤਲਬ ਵੀ ਸਭ ਤੋਂ ਵੱਡੀ ਬਿਮਾਰੀ ਮਸਟੈਟਸ ਆ ਜੀ। ਜੇ ਮਸਟੈਟਸ ਸ਼ੈੱਡ ਦੇ ਵਿੱਚ ਪਸ਼ੂ ਨੂੰ ਆ ਗਈ, ਜੇ ਆਪਾਂ ਨੂੰ ਉਹਦੇ ਲੱਛਣਾਂ ਦਾ ਨਾ ਪਤਾ ਲੱਗਿਆ, ਕਿਉਂਕਿ ਪਸ਼ੂ ਦਾ ਜੇ ਇੱਕ ਥਣ ਡੈੱਡ ਹੋ ਗਿਆ, ਸਮਝ ਲਓ ਪਸ਼ੂ ਦੀ ਆਪਣੀ ਜਿਹੜੀ ਕੀਮਤ ਆ ਉਹ ਅੱਧੀ ਰਹਿ ਗਈ। ਤੇ ਇਸ ਲਈ ਜੀ ਬਹੁਤ ਗੱਲਾਂ ਦਾ ਹਨਾ ਆਪਾਂ ਨੂੰ ਧਿਆਨ ਰੱਖਣਾ ਪੈਂਦਾ। ਜੇ ਫਾਰਮ ਚਲਾਉਣਾ ਨਾ ਤੇ ਇਹਨਾਂ ਨਿੱਕੀਆਂ ਨਿੱਕੀਆਂ ਚੀਜ਼ਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੁੰਦਾ। ਹੁਣ ਆਪਾਂ ਖੁਰਨੀ ਦੇ ਵਿੱਚ ਪੱਠੇ ਪਾਉਣੇ ਆ ਜੀ, ਤੇ ਵਿੱਚ ਆਪਾਂ ਖਰਾਬ ਫੀਡ ਪਾਉਣੇ ਆ, ਦਾਣਾ ਪਾ ਦਿੰਨੇ ਆ, ਬਾਅਦ 'ਚ ਕੁਝ ਪੱਠੇ ਪਏ ਆ ਖੁਰਨੀ ਦੇ ਵਿੱਚ, ਆਪਾਂ ਪਸ਼ੂ ਇਸੇ ਤਰ੍ਹਾਂ ਨਵ੍ਹਾ ਦਿੰਨੇ ਆ। ਤੇ ਖੁਰਨੀ ਵਿੱਚ ਤਾਂ ਮੱਲੋ ਮੱਲੀ ਪਾਣੀ ਪੈ ਜਾਂਦਾ ਜੀ ਪਸ਼ੂਆਂ ਦੇ, ਹਨਾ, ਪੈ ਜਾਂਦੇ ਪਾਣੀ ਤੇ ਆਪਾਂ ਕਈ ਵਾਰ ਸ਼ਾਮ ਨੂੰ ਪੱਠੇ ਰਲਾਉਣੇ, ਆਪਾਂ ਕਹਿ ਦਿੰਦੇ ਚਲ ਥੋੜੇ ਬਹੁਤੇ ਪੱਠੇ ਪਏ, ਆਪਾਂ ਹੀ ਮਿਕਸ ਕਰ ਦਿੰਨੇ ਵਿੱਚ, ਆਪਾਂ ਦੇਖਦੇ ਨਹੀਂ ਜੀ। ਉਹ ਖੁਰਨੀ ਨੂੰ ਸਾਫ਼, ਬਿਲਕੁਲ ਸਾਫ਼ ਕਰਕੇ ਪੱਠੇ ਪਾਉਣੇ ਚਾਹੀਦੇ ਆ, ਕਿਉਂਕਿ ਛੋਟੇ ਛੋਟੇ ਜੀਅ ਪੈਦਾ ਹੋ ਜਾਂਦੇ ਆ। ਉਹ ਵੀ ਪਸ਼ੂ ਜਦੋਂ ਪੱਠਿਆਂ ਦੇ ਵਿੱਚ ਖਾ ਲੈਂਦਾ, ਉਹ ਖਾ ਲੈਂਦਾ ਜੀ ਪਸ਼ੂ, ਉਹ ਵੀ ਫਿਰ ਅੰਦਰ ਜਾ ਕੇ ਫੰਗਸ ਬਣਾਉਂਦੇ ਆ ਜੀ। ਉਹਦੇ ਮਸਟੈਟਸ ਵੀ ਕਈ ਤਰ੍ਹਾਂ ਦੀ ਹੁੰਦੀ, ਜਿਵੇਂ ਹੁਣ ਆਪਾਂ ਪਸ਼ੂ ਨੂੰ ਚੋਈ ਜਾਂਦੇ ਆ ਨਾ, ਤੇ ਕਿਸੇ ਵੀ ਕਾਰਨ ਆਪਾਂ ਮਤਲਬ ਕੋਈ ਨਵਾਂ ਬੰਦਾ ਹੀ ਬਹਾ ਦਿੰਦੇ ਆ ਪਸ਼ੂ ਚੋਣ ਵਾਸਤੇ, ਮਤਲਬ ਵੀ ਉਹਨੇ ਥੋੜਾ ਬਹੁਤਾ ਦੁੱਧ ਥਣਾਂ ਦੇ ਵਿੱਚ ਛੱਡਤਾ, ਉਹ ਦੁੱਧ ਛਿੱਡੀਆਂ ਦਾ ਰੂਪ ਧਾਰਨ ਕਰ ਲੈਂਦਾ, ਉਹ ਵੀ ਮਸਟੈਟਸ ਦਾ ਕਾਰਨ ਬਣ ਜਾਂਦਾ ਜੀ। ਜਦੋਂ ਛਿੱਡੀਆਂ ਆਉਣ ਲੱਗ ਪਈਆਂ, ਸਮਝ ਲਓ ਵੀ ਆਪਣੇ ਪਸ਼ੂ ਦੀ ਮਸਟੈਟਸ ਦੀ ਉਹ ਸ਼ੁਰੂਆਤੀ ਲੱਛਣ ਹੈ। ਤੇ ਇਸ ਲਈ ਜੀ ਧਿਆਨ ਰੱਖੋ, ਜਦੋਂ ਵੀ ਤੁਹਾਨੂੰ ਥੋੜਾ ਬਹੁਤਾ ਵੀ ਮਸਟੈਟਸ ਦਾ ਪਤਾ ਲੱਗਦਾ, ਨਾਲ ਦੀ ਨਾਲ ਉਹਦਾ ਟ੍ਰੀਟਮੈਂਟ ਸ਼ੁਰੂ ਕਰੋ। ਜੇ ਪੱਕਾ ਥਾਂ ਆਪਣੇ ਫਾਰਮ ਦੇ ਵਿੱਚ ਪੱਕਾ ਥਾਂ ਹਨਾ, ਹੁਣ ਤਾਂ ਆਮ ਹੀ ਫਾਰਮਾਂ ਦੇ ਵਿੱਚ ਪੱਕਾ ਥਾਂ ਬਹੁਤ ਜ਼ਿਆਦਾ, ਕੱਚਾ ਥਾਂ ਬਹੁਤ ਮਤਲਬ ਵੀ ਡੇਅਰੀਆਂ ਵਿੱਚ ਬਣਾਈ ਬੈਠੇ ਵੱਡਿਆਂ ਵਿੱਚ ਕਈ, ਆਪਾਂ ਜਗ੍ਹਾ ਥੋੜੀ ਹੋਣ ਕਰਕੇ ਆਪਾਂ ਪੱਕਾ ਥਾਂ ਹੀ ਸਾਰਾ ਬਣਾ ਲੈਂਦੇ ਆ। ਉੱਥੇ ਮੈਟ ਬਹੁਤ ਜ਼ਰੂਰੀ ਹੈ ਜੀ, ਮੈਟਾਂ ਕਰਕੇ ਮਸਟੈਟਸ ਦਾ ਚਲੋ ਬਚਾਅ ਹੋ ਜਾਂਦਾ। ਜੇ ਪੱਕੇ ਥਾਂ ਪਸ਼ੂ ਬੈਠੂਗਾ ਤੇ ਲੇਵੇ ਦੇ ਵਿੱਚ ਝਰੀਟ ਵੱਜ ਜਾਂਦੀ ਆ, ਥਣ ਖਰਾਬ ਹੋ ਜਾਂਦੇ ਆ, ਉਹਦੇ ਕਰਕੇ ਮਸਟੈਟਸ ਦੀ ਸ਼ੁਰੂਆਤ ਹੋ ਜਾਂਦੀ ਹੈ ਜੀ। ਤਾਂ ਜੀ ਜ਼ਿਆਦਾ ਦੁੱਧ ਦੇਣ ਵਾਲੀਆਂ ਗਾਵਾਂ ਦੇ ਵਿੱਚ ਹੀ ਜ਼ਿਆਦਾ ਮਤਲਬ ਵੀ ਵੇਖਣ ਨੂੰ ਮਿਲਦੀ, ਜਿਹੜੀਆਂ ਘੱਟ ਦੁੱਧ ਦੇਣ ਵਾਲੀਆਂ ਗਾਵਾਂ ਉਹਨਾਂ ਵਿੱਚ ਥੋੜੀ ਜਿਹੀ ਘੱਟ ਹੁੰਦੀ ਹੈ ਇਹ ਮੁਸ਼ਕਲ। ਕਈ ਵਾਰੀ ਨਾ ਆਪਾਂ ਪਸ਼ੂਆਂ ਦੇ ਵਿੱਚੋਂ ਜ਼ਿਆਦਾ ਦੁੱਧ ਲੈਣ ਦੇ ਲਾਲਚ ਦੇ ਮਾਰੇ ਆਪਾਂ ਫੀਡ ਦਾਣਾ ਹਨਾ ਜ਼ਿਆਦਾ ਕਰ ਦਿੰਨੇ ਆ ਜੀ, ਤੇ ਉਹਦੇ ਕਰਕੇ ਵੀ ਹਨਾ ਕਾਰਨ ਬਣ ਜਾਂਦਾ, ਕਿਉਂਕਿ ਆਪਾਂ ਫੀਡ ਜ਼ਿਆਦਾ ਦਾਣਾ ਪਾਵਾਂਗੇ, ਉਹਦੇ ਨਾਲ ਆਪਾਂ ਮਿੱਠਾ ਸੋਡਾ, ਬਫਰ ਵਗੈਰਾ ਨਹੀਂ ਪਾਉਂਦੇ, ਈਸਟ ਵਗੈਰਾ ਨਹੀਂ ਪਾਉਂਦੇ, ਤੇ ਉਹਦੇ ਕਰਕੇ ਆਪਣਾ ਡਬਲ ਨੁਕਸਾਨ ਹੋ ਜਾਂਦਾ ਜੀ। ਇੱਕ ਤਾਂ ਫੀਡ ਵੱਧ ਪੈ ਜਾਂਦੀ ਆ, ਅੰਦਰ ਜਾ ਕੇ ਐਸੀਡੋਸਿਸ ਬਣ ਜਾਂਦਾ, ਤੇਜ਼ਾਬ ਬਣ ਜਾਂਦਾ ਜੀ, ਤੇ ਉਹਦੇ ਕਰਕੇ ਵੀ ਮਸਟੈਟਸ ਦਾ ਕਾਰਨ ਬਣ ਜਾਂਦਾ ਜੀ ਉਹ ਵੀ। ਤੇ ਆਪਾਂ ਨੂੰ ਜੀ ਮਸਟੈਟਸ ਦਾ ਸ਼ੈੱਡ ਫਾਰਮ ਦੇ ਵਿੱਚ ਆਪਣੇ ਮਸਟੈਟਸ ਦੂਰ ਰਵੇ, ਇਸ ਲਈ ਜੀ ਇਹਨਾਂ ਚੀਜ਼ਾਂ ਦਾ ਧਿਆਨ ਰੱਖੋ। ਉੱਲੀ ਵਾਲੀ, ਫੰਗਸ ਵਾਲੀ ਅਚਾਰ ਨਾ ਪਾਓ, ਖੁਰਾਕ ਨਾ ਪਾਓ, ਛੇਤੀ ਪਸ਼ੂ ਚੋਣ ਤੋਂ ਬਾਅਦ ਬੈਠੇ ਨਾ, ਪਸ਼ੂ ਦੇ ਚੋਣ ਤੋਂ ਬਾਅਦ ਦਵਾਈ ਜ਼ਰੂਰ ਲਾਓ ਜੀ। ਤੁਹਾਨੂੰ ਇੱਕ ਵੀਡੀਓ ਬਣਾਵਾਂਗੇ ਵੀ ਅਸੀਂ ਦਵਾਈ ਫਾਰਮ ਦੇ ਵਿੱਚ ਵਰਤਦੇ ਹਾਂ, ਕਿਹੜੀ ਵਰਤਦੇ ਹਾਂ। ਤੇ ਆਪਣੇ ਪਹਿਲਾਂ ਪਸ਼ੂਆਂ ਦੇ ਵਿੱਚ ਥੋੜੀ ਜਿਹੀ ਜ਼ਿਆਦਾ ਹੋ ਗਈ ਸੀ ਆਪਾਂ ਨੂੰ, ਜਦੋਂ ਸ਼ੁਰੂ ਸ਼ੁਰੂ ਕੀਤਾ ਸੀਗਾ ਫਾਰਮ, ਇੱਕ ਦੋ ਗਾਵਾਂ ਸੀ ਤੇ ਆਪਾਂ ਨੂੰ ਵੀ ਇਹਨਾਂ ਚੀਜ਼ਾਂ ਬਾਰੇ ਨੌਲੇਜ ਨਹੀਂ ਸੀਗੀ। ਆਪਣੇ ਪਸ਼ੂਆਂ ਨੂੰ ਬਹੁਤ ਜ਼ਿਆਦਾ ਮਸਟੈਟਸ ਹੋ ਗਈ ਸੀ। ਜਦੋਂ ਆਪਾਂ ਨੂੰ ਕਾਰਨਾਂ ਦਾ ਪਤਾ ਲੱਗਣ ਲੱਗ ਪਿਆ ਤੇ ਫਿਰ ਆਪਾਂ ਥੋੜਾ ਜਿਹਾ ਸੁਧਾਰ ਕਰ ਲਿਆ।
ਤੇ ਆਪਣੇ ਚਲੋ ਫਾਰਮ ਜ਼ਿਆਦਾ ਵੱਡਾ ਤਾਂ ਨਹੀਂਗਾ, ਫਾਰਮ ਹੈਗਾ ਛੋਟਾ। ਤੇ ਚਲੋ ਵੈਸੇ ਤਾਂ ਇਹ ਚੀਜ਼ਾਂ ਬਾਰੇ ਨੌਲੇਜ ਜੀ ਹਨਾ ਹਰੇਕ ਨੂੰ ਹੀ ਆ ਹੁਣ ਤਾਂ, ਪਰ ਜਿਹੜੇ ਭੈਣ ਭਰਾ ਨੇ ਨਵੇਂ ਪਸ਼ੂ ਰੱਖਣੇ ਆ ਜਾਂ ਜਿਨ੍ਹਾਂ ਕੋਲ ਪਸ਼ੂ ਹੈ ਨਹੀਂ ਗੇ ਹਨਾ, ਉਹਨਾਂ ਨੂੰ ਨਹੀਂ ਪਤਾ ਇਹਨਾਂ ਚੀਜ਼ਾਂ ਬਾਰੇ। ਜਿਹੜੇ ਨਵੇਂ ਨਵੇਂ ਪਸ਼ੂ ਰੱਖਣ ਲੱਗੇ ਆ, ਕਈਆਂ ਨੂੰ ਇੱਕ ਦੋ ਪਸ਼ੂ ਹੁੰਦੇ ਆ, ਉਹਨਾਂ ਨੂੰ ਇਹਨਾਂ ਚੀਜ਼ਾਂ ਬਾਰੇ ਨਹੀਂ ਪਤਾ ਹੁੰਦਾ ਜੀ। ਤੇ ਚਲੋ ਹਨਾ, ਆਪਾਂ ਨੇ ਜੋ ਆਪਾਂ ਨੂੰ ਨੌਲੇਜ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ ਜੀ। ਭੈਣ ਭਰਾ ਜਿਹੜੇ ਮਤਲਬ ਕਿ ਦੀ ਨਹੀਂ ਆਪਾਂ ਨੂੰ ਪਤਾ, ਉਹ ਆਪਾਂ ਨੂੰ ਰਾਏ ਵੀ ਦੇ ਸਕਦੇ ਆ, ਕਿਉਂਕਿ ਆਪਾਂ ਇੱਕ ਦੂਜੇ ਨੂੰ ਰਾਏ ਦੇਣ ਦੇ ਨਾਲ, ਭੈਣ ਭਰਾਵਾਂ ਦੀ ਸਪੋਰਟ ਦੇ ਨਾਲ ਹੀ ਜੀ ਇਹ ਕੰਮ ਚੱਲਦੇ ਆ। ਆਪਾਂ ਤੁਹਾਨੂੰ ਜੀ ਦੱਸਿਆ ਵੀ ਆਪਣੇ ਫਾਰਮ ਦੇ ਵਿੱਚ ਮਸਟੈਟਸ ਆਉਣ ਤੋਂ ਆਪਾਂ ਕਿਵੇਂ ਰੋਕ ਸਕਦੇ ਆ, ਆਪਾਂ ਪਹਿਲੇ ਹੀ ਸਾਵਧਾਨੀਆਂ ਕਿਹੜੀਆਂ ਕਿਹੜੀਆਂ ਵਰਤ ਸਕਦੇ ਆ ਵੀ ਆਪਣੇ ਪਸ਼ੂਆਂ ਨੂੰ ਮਸਟੈਟਸ ਤੋਂ ਬਚੇ ਰਹਿਣ, ਮਸਟੈਟਸ ਹੋਣ ਦੇ ਕਾਰਨ ਕੀ ਆ ਤੇ ਮਸਟੈਟਸ ਨੂੰ ਆਪਾਂ ਆਪਣੇ ਫਾਰਮ ਤੋਂ ਦੂਰ ਕਿਵੇਂ ਰੱਖ ਸਕਦੇ ਆ। ਤੇ ਜੀ ਜੇ ਤੁਹਾਨੂੰ ਜੀ ਸਾਡੀ ਵੀਡੀਓ ਵਧੀਆ ਲੱਗਦੀ ਆ, ਮੇਰੀਆਂ ਗੱਲਾਂ ਤੁਹਾਨੂੰ ਵਧੀਆ ਜਾਣਕਾਰੀ ਵਾਲੀਆਂ ਲੱਗੀਆਂ ਜੀ, ਪਲੀਜ਼ ਸਬਸਕ੍ਰਾਈਬ ਕਰ ਲਓ ਜੀ ਤੇ ਲਾਈਕ ਵੀ ਕਰ ਦਿਆ ਕਰੋ ਜੀ। ਤੇ ਭੈਣ ਭਰਾ ਕਮੈਂਟ ਕਰਕੇ ਵੀ ਜਰੂਰ ਦੱਸੋ ਜੀ ਸਾਡੀ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ ਹੈ। ਜੇ ਕਿਤੇ ਮਿਸਟੇਕ ਹੋਈ ਹੈ, ਤੁਸੀਂ ਉਹ ਵੀ ਦੱਸੋ ਜੀ। ਜਿਹੜੀ ਚੀਜ਼ ਦਾ ਸਾਨੂੰ ਨਹੀਂ ਨੌਲੇਜ, ਇਹ ਅਸੀਂ ਤੁਹਾਡੇ ਤੋਂ ਪੁੱਛਾਂਗੇ ਜੀ ਕਦੇ, ਤੇ ਉਹ ਵੀ ਸਾਨੂੰ ਕਮੈਂਟ ਵਿੱਚ ਜਰੂਰ ਰਾਏ ਦਿਆ ਕਰੋ ਜੀ। ਤੇ ਜਿਹੜੀ ਆਪਾਂ ਨੂੰ ਜਾਣਕਾਰੀ ਹੈ ਜੀ, ਉਨੀ ਆਪਾਂ ਤੁਹਾਨੂੰ ਨਾਲ ਜਾਣਕਾਰੀ ਸ਼ੇਅਰ ਕੀਤੀ ਹੈ ਜੀ। ਤੇ ਆਪਾਂ ਜੀ ਐਤਕੀਂ ਤੁਹਾਨੂੰ ਮਸਟੈਟਸ ਦੇ ਕਾਰਨ ਦੱਸੇ ਆ ਜੀ ਵੀ ਕੀ ਕਾਰਨ ਹੁੰਦੇ ਆ ਤੇ ਆਪਾਂ ਮਸਟੈਟਸ ਨੂੰ ਆਪਣੇ ਫਾਰਮ ਤੋਂ ਕਿਵੇਂ ਥੋੜ੍ਹਾ ਜਿਹਾ ਦੂਰ ਰੱਖ ਸਕਦੇ ਆ। ਤੇ ਅਗਲੀ ਵੀਡੀਓ ਆਪਾਂ ਬਣਾਵਾਂਗੇ ਜੀ, ਜੇ ਮਸਟੈਟਸ ਆਪਣੇ ਪਸ਼ੂਆਂ ਨੂੰ ਹੋ ਜਾਂਦੀ ਆ ਤੇ ਉਹਦਾ ਦੇਸੀ ਇਲਾਜ ਵੀ ਕਿਵੇਂ ਆਪਾਂ ਕਰ ਸਕਦੇ ਹਾਂ। ਧੰਨਵਾਦ।